ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਸਿਹਤ ਤੇ ਪਰਿਵਾਰ ਭਲਾਈ ਵਿਭਾਗ ਦੇ ਵਿੱਚ ਨਵੀਂ ਭਰਤੀ ਲਈ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਕਿਵੇਂ ਤੁਸੀਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕੁਆਲੀਫਿਕੇਸ਼ਨ ਕੀ ਹੈ, ਇਸ ਸਭ ਦੀ ਡਿਟੇਲ ਵਿੱਚ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਵਿੱਚ ਮਿਲੇਗੀ। ਪੂਰੀ ਜਾਣਕਾਰੀ ਲੈਣ ਲਈ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਨਵੀਆਂ ਪੋਸਟਾਂ ਜਾਰੀ ਕੀਤੀਆਂ ਗਈਆਂ ਨੇ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਦੇ ਵਿੱਚ। ਇਹਨਾਂ ਪੋਸਟਾਂ ਦੇ ਲਈ ਤੁਹਾਨੂੰ ਬਹੁਤ ਵਧੀਆ ਤਨਖਾਹ ਦਿੱਤੀ ਜਾਵੇਗੀ। ਜਿਹੜੇ ਵੀ ਚਾਹਵਾਨ ਉਮੀਦਵਾਰ ਨੇ, ਉਹ ਇਹਨਾਂ ਪੋਸਟਾਂ ਲਈ ਜ਼ਰੂਰ ਅਪਲਾਈ ਕਰਨ। ਤਾਂ ਚਲੋ ਦੋਸਤੋ, ਚਲਦੇ ਹਾਂ ਜੀ ਨੋਟੀਫਿਕੇਸ਼ਨ ਤੇ ਤੇ ਪੋਸਟਾਂ ਬਾਰੇ ਡਿਟੇਲ ਵਿੱਚ ਜਾਣਕਾਰੀ ਹਾਸਲ ਕਰਦੇ ਹਾਂ। ਦੋਸਤੋ, ਇਹਨਾਂ ਪੋਸਟਾਂ ਵਿੱਚ ਅਪਲਾਈ ਕਰਨ ਦੇ ਲਈ ਤੁਹਾਨੂੰ ਇਸ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਪਵੇਗੀ। ਇਸ ਐਪਲੀਕੇਸ਼ਨ ਫਾਰਮ ਦਾ ਲਿੰਕ ਜਿਹੜੇ ਵੀ ਕੈਂਡੀਡੇਟ ਨੂੰ ਚਾਹੀਦਾ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਦੱਸ ਸਕਦਾ ਹੈ। ਅਸੀਂ ਉਸ ਨੂੰ ਐਪਲੀਕੇਸ਼ਨ ਫਾਰਮ ਪ੍ਰੋਵਾਈਡ ਕਰਵਾ ਦੇਵਾਂਗੇ ਤੇ ਵੀਡੀਓ ਵਿੱਚ ਤੁਹਾਨੂੰ ਇਹ ਵੀ ਦੱਸ ਦਿੱਤਾ ਜਾਵੇਗਾ ਕਿ ਤੁਸੀਂ ਐਪਲੀਕੇਸ਼ਨ ਫਾਰਮ ਹੈ ਜਿਹੜਾ ਕਿੱਥੋਂ ਡਾਊਨਲੋਡ ਕਰ ਸਕਦੇ ਹੋ। ਇਸ ਐਪਲੀਕੇਸ਼ਨ ਫਾਰਮ ਨੂੰ ਤੁਸੀਂ ਚੰਗੀ ਤਰ੍ਹਾਂ ਫਿਲ ਕਰਨਾ ਹੈ, ਨਾਲ ਤੁਸੀਂ ਕਿਹੜੇ ਡਾਕੂਮੈਂਟਸ ਲਗਾਉਣੇ ਨੇ, ਕਿੱਥੇ ਸੈਂਡ ਕਰਨਾ ਹੈ, ਇਸ ਦੀ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਵਿੱਚ ਮਿਲ ਜਾਵੇਗੀ। ਦੋਸਤੋ, ਇਹ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। Directorate of Health and Family Welfare Punjab ਵੱਲੋਂ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਨੰਬਰ ਆਫ ਵੈਕੈਂਸੀਜ਼ ਦੀ ਗੱਲ ਕਰੀਏ ਤਾਂ ਟੋਟਲ 100 ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਕੰਸਲਟੈਂਟ ਦੀਆਂ ਪੋਸਟਾਂ ਲਈ ਇਹ ਨੋਟੀਫਿਕੇਸ਼ਨ ਹੈ ਜਿਹੜਾ ਆਊਟ ਕੀਤਾ ਗਿਆ ਹੈ। ਇਹ ਪੋਸਟਾਂ ਰਿਟਾਇਰਡ ਮੈਡੀਕਲ ਆਫੀਸਰ ਤੇ ਸਪੈਸ਼ਲਿਸਟ ਲਈ ਆਊਟ ਕੀਤੀਆਂ ਗਈਆਂ ਨੇ। ਪੋਸਟਾਂ ਹੈਗੀਆਂ ਜੀ, ਕੰਸਲਟੈਂਟ ਦੀਆਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ, 100 ਪੋਸਟਾਂ ਟੋਟਲ। ਸਪੈਸ਼ਲਿਟੀ ਵਾਈਜ਼ ਜਾਣਕਾਰੀ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਅਨੈਸਥੈਸੀਆ ਦੇ ਵਿੱਚ 13 ਪੋਸਟਾਂ ਆਊਟ ਕੀਤੀਆਂ ਗਈਆਂ ਨੇ, ਜਨਰਲ ਸਰਜਰੀ ਦੀਆਂ 15 ਪੋਸਟਾਂ। ਇਸੇ ਤਰ੍ਹਾਂ ਹੀ ਹੋਰ ਵੀ ਵੱਖ-ਵੱਖ ਸਪੈਸ਼ਲਿਟੀ ਵਾਈਜ਼ ਜਾਣਕਾਰੀ ਦਿੱਤੀ ਗਈ ਹੈ। ਟੋਟਲ 100 ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਇਹ ਪੋਸਟਾਂ ਕੰਟਰੈਕਟ ਬੇਸਿਸ ਤੇ ਆਊਟ ਕੀਤੀਆਂ ਗਈਆਂ ਨੇ। ਅਪਾਇੰਟਮੈਂਟ ਹੈ ਜਿਹੜੀ 1 ਸਾਲ ਦੇ ਲਈ ਹੋਵੇਗੀ, ਪਰ ਐਕਸਟੈਂਡੇਬਲ ਹੈਗੀ ਹੈ ਤੁਹਾਡੀ ਪਰਫਾਰਮੈਂਸ ਦੇ according. Only retired specialist doctors from government service, PCMS, ਉਹ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਨੇ, ਜਿਹੜੇ ਐਲੀਜੀਬਿਲਟੀ ਕ੍ਰਾਈਟੇਰੀਆ ਫੁੱਲਫਿਲ ਕਰਦੇ ਨੇ। ਨਾਲ ਤੁਸੀਂ ਕਿਹੜੇ ਕਿਹੜੇ ਡਾਕੂਮੈਂਟਸ ਆ ਜਿਹੜੇ ਉਹ ਲਗਾਉਣੇ ਨੇ ਐਪਲੀਕੇਸ਼ਨ ਫਾਰਮ ਦੇ ਨਾਲ? ਤੁਸੀਂ ਡੇਟ ਆਫ ਬਰਥ the proof ਲਗਾਉਣਾ ਹੈ, 10ਵੀਂ ਤੱਕ ਪੰਜਾਬੀ ਪਾਸ ਕੀਤੀ ਹੋਈ ਹੈ, ਉਸ ਦਾ ਤੁਸੀਂ ਪ੍ਰੂਫ ਲਗਾਉਣਾ ਹੈ, MBBS ਤੇ post graduate degree, diploma certificate, ਉਸ ਦੇ ਤੁਸੀਂ ਡਾਕੂਮੈਂਟਸ ਲਗਾਉਣੇ ਨੇ, ਪੰਜਾਬ ਮੈਡੀਕਲ ਕਾਉਂਸਲ ਦੇ ਨਾਲ ਰਜਿਸਟ੍ਰੇਸ਼ਨ ਦਾ ਤੁਸੀਂ ਪ੍ਰੂਫ ਲਗਾਉਣਾ ਹੈ, PPO ਦੀ ਕਾਪੀ ਲੱਗੇਗੀ ਤੁਹਾਡੀ, ਦੋ ਸੈਟ ਤੁਸੀਂ ਫੋਟੋਕਾਪੀਜ਼ ਦੇ ਸਾਰੇ ਡਾਕੂਮੈਂਟਸ ਦੇ ਬਣਾਉਣੇ ਨੇ ਤੇ ਨਾਲ ਹੀ ਤੁਸੀਂ ਓਰੀਜਨਲ ਡਾਕੂਮੈਂਟਸ ਆ ਜਿਹੜੇ ਕਾਉਂਸਲਿੰਗ ਦੇ ਟਾਈਮ ਤੁਸੀਂ ਨਾਲ ਲੈ ਕੇ ਜਾਣੇ ਨੇ। ਇਸ ਦੇ ਇਲਾਵਾ ਮੈਡੀਕਲ ਫਿਟਨੈਸ ਸਰਟੀਫਿਕੇਟ ਹੈ ਜਿਹੜਾ ਉਹ ਵੀ ਲੱਗੇਗਾ। ਏਜ ਲਿਮਿਟ ਦੀ ਗੱਲ ਕਰੀਏ ਤਾਂ 58 ਸਾਲ ਤੋਂ ਲੈ ਕੇ 64 ਸਾਲ ਇਹਨਾਂ ਪੋਸਟਾਂ ਵਿੱਚ ਅਪਲਾਈ ਕਰਨ ਦੇ ਲਈ ਏਜ ਲਿਮਿਟ ਰੱਖੀ ਗਈ ਹੈ। ਇਹਨਾਂ ਪੋਸਟਾਂ ਲਈ ਹੋਰ ਵੀ ਇੰਸਟਰਕਸ਼ਨ ਜਾਰੀ ਕੀਤੀਆਂ ਗਈਆਂ ਨੇ। ਅਪਲਾਈ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਰੀਡ ਕਰ ਲਿਓ।
ਦੋਸਤੋ, ਜੇਕਰ ਤੁਸੀਂ ਅਜੇ ਤੱਕ ਸਾਡਾ WhatsApp group join ਨਹੀਂ ਕੀਤਾ, ਤਾਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਉੱਥੋਂ ਤੁਸੀਂ ਸਾਡਾ WhatsApp group join ਕਰ ਸਕਦੇ ਹੋ। ਇਹ ਪੋਸਟਾਂ district hospitals, sub division hospitals, CHC centres ਨੇ ਜਿਹੜੇ ਪੰਜਾਬ ਸਟੇਟ ਦੇ ਵਿੱਚ, ਉਹਨਾਂ ਦੇ ਲਈ ਆਊਟ ਕੀਤੀਆਂ ਗਈਆਂ ਨੇ। ਜਿਹੜੇ ਵੀ ਇੰਟਰਸਟਿਡ ਕੈਂਡੀਡੇਟਸ ਨੇ, ਉਹ ਆਪਣਾ ਐਪਲੀਕੇਸ਼ਨ ਫਾਰਮ ਹੈ ਜਿਹੜਾ ਉਹ ਸੈਂਡ ਕਰ ਸਕਦੇ ਨੇ। ਬਾਈ ਈਮੇਲ ਤੁਸੀਂ ਆਪਣਾ ਐਪਲੀਕੇਸ਼ਨ ਫਾਰਮ ਸੈਂਡ ਕਰਨਾ ਹੈ। ਲਾਸਟ ਡੇਟ ਹੈਗੀ ਹੈ ਜੀ 22/7/2025 ਤੱਕ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਡੇਟ ਆਫ ਕਾਉਂਸਲਿੰਗ ਦੀ ਗੱਲ ਕਰੀਏ ਤਾਂ 25/7/2025 ਨੂੰ ਇਹਨਾਂ ਪੋਸਟਾਂ ਦੇ ਲਈ ਕਾਉਂਸਲਿੰਗ ਰੱਖੀ ਗਈ ਹੈ, ਸਵੇਰੇ 10 ਵਜੇ, Conference Hall, Directorate Health and Family Welfare Punjab, Chandigarh। ਇਸ ਵੈਨਿਊ ਤੇ ਤੁਹਾਡੀ ਜਿਹੜੀ ਕਾਉਂਸਲਿੰਗ ਆ ਉਹ ਰੱਖੀ ਗਈ ਹੈ 25/7/2025 ਨੂੰ। ਐਪਲੀਕੇਸ਼ਨ ਫਾਰਮ ਦੇ ਨਾਲ ਜਿਹੜੇ ਡਾਕੂਮੈਂਟਸ ਤੁਸੀਂ ਲਗਾਉਣੇ ਨੇ, ਉਹਨਾਂ ਦੀ ਜਾਣਕਾਰੀ ਦਿੱਤੀ ਗਈ ਹੈ। ਸੈਲਫ ਅਟੈਸਟਡ ਕਾਪੀਜ਼ ਲੱਗਣੀਆਂ ਨੇ, 10ਵੀਂ ਦਾ ਪ੍ਰੂਫ ਲੱਗਣਾ ਹੈ ਤੁਹਾਡਾ, ਪੰਜਾਬੀ ਪਾਸ ਦਾ ਪ੍ਰੂਫ ਲੱਗੇਗਾ, MBBS degree, post graduate degree ਲੱਗੇਗੀ, ਕੈਟਾਗਰੀ ਪ੍ਰੂਫ ਤੁਹਾਡਾ ਲੱਗੇਗਾ। ਇੱਥੇ ਜਿਹੜੇ ਡਾਕੂਮੈਂਟਸ ਤੁਸੀਂ ਨਾਲ ਲਗਾਏ ਨੇ, ਉਹ ਤੁਸੀਂ ਟਿਕ ਕਰ ਦੇਣੇ ਨੇ ਕਿ ਅਟੈਚ ਕੀਤੇ ਆ ਜਾਂ ਨਹੀਂ। ਉਸ ਤੋਂ ਬਾਅਦ ਅਪਾਇੰਟਮੈਂਟ ਲੈਟਰ ਦੀ ਫੋਟੋਕਾਪੀ ਲੱਗੇਗੀ ਤੁਹਾਡੀ, ਰਿਟਾਇਰਮੈਂਟ ਆਰਡਰ ਲੱਗਣਗੇ ਤੁਹਾਡੇ, ਇਸ ਦੀ ਕਾਪੀ ਲੱਗੇਗੀ। ਫਿਰ ਸੈਲਫ ਅਟੈਸਟਡ ਫੋਟੋਕਾਪੀ ਲੱਗੇਗੀ PP order ਦੀ, ਮੈਡੀਕਲ ਫਿਟਨੈਸ ਸਰਟੀਫਿਕੇਟ ਲੱਗੇਗਾ, ਸੈਲਫ ਅਟੈਸਟਡ ਫੋਟੋਕਾਪੀ ਲੱਗੇਗੀ registration certificate from Punjab Medical Council ਦੇ ਲਈ। ਇਹ ਸਾਰੇ ਡਾਕੂਮੈਂਟ ਤੁਸੀਂ ਐਪਲੀਕੇਸ਼ਨ ਫਾਰਮ ਦੇ ਨਾਲ ਲਗਾਉਣੇ ਨੇ। ਐਪਲੀਕੇਸ਼ਨ ਫਾਰਮ ਤੇ ਰਿਕੁਆਇਰਡ ਡਾਕੂਮੈਂਟਸ ਹੈ ਜਿਨ੍ਹਾਂ ਦੀ ਜਾਣਕਾਰੀ ਤੁਹਾਨੂੰ ਦੇ ਦਿੱਤੀ ਗਈ ਹੈ। ਇਹ ਸਾਰੇ ਡਾਕੂਮੈਂਟਸ ਤੁਸੀਂ ਜਿਹੜੇ ਈਮੇਲ ਕਰਨੇ ਨੇ, ਈਮੇਲ ਆਈਡੀ ਦਿੱਤੀ ਗਈ ਹੈ, ਇਸ ਈਮੇਲ ਆਈਡੀ ਤੇ ਤੁਸੀਂ ਈਮੇਲ ਕਰ ਸਕਦੇ ਹੋ। ਲਾਸਟ ਡੇਟ ਦੀ ਗੱਲ ਕਰੀਏ ਤਾਂ 22/7/2025 ਤੱਕ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰਨਾ ਹੈ। ਦੋਸਤੋ, ਇਹ ਹੈਗੀ ਹੈ ਜੀ ਅੱਜ ਦੀ ਪੋਸਟਾਂ ਦੀ ਜਾਣਕਾਰੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਤਾਂ ਚਲੋ ਦੋਸਤੋ, ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। Thanks for watching.